ਮਾਨ ਸਾਹਿਬ ਦੀ ਸਰਕਾਰ ਨੇ ਅੱਜ ਇੱਕ ਬੜਾ ਇਤਿਹਾਸਕ ਫੈਸਲਾ ਲਿਆ ਹੈ ਕਿ ਹਰ ਸਾਲ 31 ਜੁਲਾਈ ਨੂੰ ਸਾਡੇ ਮਹਾਨ ਕ੍ਰਾਂਤੀਕਾਰੀ ਉਹ ਕ੍ਰਾਂਤੀਕਾਰੀ ਜਿਸ ਨੇ ਜਲ੍ਹਿਆਂਵਾਲੇ ਬਾਗ ਦਾ ਬਦਲਾ ਲੰਡਨ ਦੇ ਵਿੱਚ ਜਨਰਲ ਡਾਇਰ ਨੂੰ ਮਾਰ ਕੇ ਲਿਆ ਔਰ ਲੱਖਾਂ ਹਿੰਦੁਸਤਾਨੀਆਂ ਦੇ ਦਿਲ ਨੂੰ ਸਕੂਨ ਮਿਲਿਆ ਸੀ ਉਸ ਦੇ ਸ਼ਹੀਦੀ ਦਿਹਾੜੇ ਤੇ ਉਸ ਦੇ ਬਲੀਦਾਨ ਦਿਵਸ ਦੇ ਉੱਤੇ ਹਰ ਸਾਲ 31 ਜੁਲਾਈ ਨੂੰ ਸਰਕਾਰੀ ਛੁੱਟੀ ਹੋ ਜਾਏਗੀ ਔਰ ਇੰਨਾ ਹੀ ਨਹੀਂ ਹੈ ਸੁਨਾ ਤੁਹਦੀ ਜਨਮ ਭੂਮੀ ਸੀ ਆ ਸ਼ਹੀਦ ਉਦਮ ਸਿੰਘ ਦੀ ਉਥੇ ਆਲੇ ਦੁਆਲੇ ਦੇ ਸ਼ਹਿਰਾਂ ਨੂੰ ਜੋੜਦੀਆਂ ਹੋਈਆਂ ਕਈ ਸੜਕਾਂ ਦਾ ਨਾਮ ਵੀ ਜਿਹੜਾ ਹੈਗਾ ਉਹ ਸ਼ਹੀਦ ਉਦਮ ਸਿੰਘ ਜੀ ਦੇ ਨਾਂ ਦੇ ਉੱਤੇ ਰੱਖਿਆ ਜਾਂਦਾ ਬਦਲ ਤੁਸੀਂ ਦੇਖੋ ਬਦਲ ਕਿੰਨੀ ਸਾਡੀ ਬਦਕਿਸਮਤੀ ਹੈ ਉਹ ਨੌਜਵਾਨ ਜਿਹਨੇ ਛੋਟੀ ਉਮਰੇ ਹਿੰਦੁਸਤਾਨ ਦੀ ਅੱਖ ਨੂੰ ਵਿਗਾਰਨ ਵਾਲੇ ਜਨਰਲ ਡਾਇਰ ਤੋਂ ਲੰਡਨ ਦੇ ਵਿੱਚ ਜਾ ਕੇ ਬਦਲਾ ਲਿਆ ਉਹਦੇ ਨਾਂ ਤੇ ਅੱਜ ਤੱਕ ਕਦੇ ਕਿਸੇ ਨੇ ਛੁੱਪੀ ਹੋਈ ਨਹੀਂ ਕੀਤੀ ਉਸ ਦੇ ਨਾਂ ਦੇ ਉੱਤੇ ਕਿਸੇ ਛੜਕਤਾ ਨਾਂ ਵੀ ਨਹੀਂ ਰੱਖਿਆ ਉੱਥੇ ਪਰ ਹੁਣ ਜਿਹੜਾ ਹੈਗਾ ਪੰਜਾਬ ਬਦਲ ਰਿਹਾ ਹੈ 31 ਜੁਲਾਈ ਦੀ ਜਿਹੜੀ ਛੁੱਟੀ ਹੈ ਉਹ ਸ਼ਹੀਦ ਨੂੰ ਨਮਨ ਹੋਣ ਦੇ ਬਰਾਬਰ ਸ਼ਹੀਦ ਦਾ ਸਨਮਾਨ ਕਰਨਾ ਹੈਗਾ ਇਤਿਹਾਸ ਦਾ ਸਨਮਾਨ ਕਰਨਾ ਹੈਗਾ ਵਿਰਸੇ ਦਾ ਸਨਮਾਨ ਕਰਨਾ ਹੈਗਾ ਪੰਜਾਬ ਦੀ ਇਸ ਨਵੀਂ ਸੋਚ ਦੇ ਲਈ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦੇ ਹਾਂ